ਅੱਜ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ ਵਿਖੇ ਗੁਰਦੁਆਰਾ ਸ਼੍ਰੀ ਝੰਡਾ ਸਾਹਿਬ ਵਿਖੇ, ਜਿੱਥੇ ਕਿ ਸਾਲਾਨਾ ਗੁਰਮਤਿ ਸਮਾਗਮ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਤੇ ਇੱਥੇ ਜੇਕਰ ਅਸੀਂ ਗੱਲ ਕਰ ਲਈਏ ਤਾਂ ਅ, ਕਾਫੀ ਪ੍ਰਕਾਰ ਜਿੱਥੇ ਸੰਗਤ ਬਹੁਤ ਸ- ਅ, ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ, ਉੱਥੇ ਇੱਕ ਜਿੱਥੇ ਮੈਡੀਕਲ ਕੈਂਪ ਲੱਗ ਰਿਹਾ, ਉੱਥੇ ਦਸਤਾਰਾਂ ਦਾ ਕੈਂਪ ਵੀ ਲੱਗ ਰਿਹਾ, ਪਾਣੀ ਦੀਆਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲੱਗ ਰਹੀਆਂ ਤੇ ਸੰਗਤ ਜ- ਜਿਸ ਪ੍ਰਕਾਰ ਅ, ਕੜਕਦੀ ਧੁੱਪ ਦੇ ਵਿੱਚ ਪਹੁੰਚੀ ਹੋਈ ਹੈ, ਉਸ ਤੋਂ ਅ, ਸਾਫ਼ ਨਜ਼ਰ ਆਉਂਦਾ ਹੈ ਕਿ ਵੀ ਜੋ ਸੰਗਤ ਹੈ ਆਪਣੇ ਗੁਰੂ ਦੇ ਬਲਿਹਾਰੀ ਜਾ ਰਹੀ ਹੈ ਤੇ ਜੋ ਆਸਥਾ ਹੈ ਇਸ ਸਥਾਨ ਦੇ ਪ੍ਰਤੀ, ਉਹ ਬਹੁਤ ਜ਼ਬਰਦਸਤ ਰੂਪ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਤੇ ਗੱਲ ਕਰਦੇ ਹਾਂ ਬਾਬਾ ਅ, ਸੋਢੀ ਜੀ ਦੇ ਨਾਲ ਵੀ, ਉਹ ਕੀ ਕਹਿੰਦੇ ਨੇ। ਤੇ ਇੱਥੇ ਪਹੁੰਚੇ ਹੋਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਅ, ਭਜਨ ਸਿੰਘ ਸ਼ੇਰਗਿੱਲ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਤੇ ਜੋ ਸੰਗਤਾਂ ਨੂੰ ਜਿੱਥੇ ਨਿਹਾਲ ਕਰ ਰਹੇ ਹਾਂ, ਉਹ ਵੀ ਸਾਰਾ ਦ੍ਰਿਸ਼ ਆਪ ਜੀ ਨੂੰ ਵਿਖਾਉਂਦੇ ਹਾਂ। ਧੰਨਵਾਦ।
ਦਾ ਦੋਸ਼ ਹੈ ਕਿਉਂਕਿ ਤੈਂ ਬਾਣੀ ਨਹੀਂ ਪੜ੍ਹੀ, ਰੱਬ ਰੱਬ ਨਹੀਂ ਕਰਿਆ, ਰੱਬ ਦੇ ਨਾਮ ਦੀ ਕਮਾਈ ਨਹੀਂ ਕੀਤੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਅੱਗੇ ਮਹਾਰਾਜ ਕਹਿੰਦੇ ਕਹਿੰਦੇ ਤੇਰੇ ਕਰਮਾਂ ਦੇ ਮਹਾਂਪੁਰਖ ਦੀ ਧਰਤੀ ਤੇ ਬੰਦਿਆ ਤੂੰ ਆ ਗਿਆ, ਫਿਰ ਜੈਸਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਮਹਾਰਾਜ ਜੀ ਕਹਿੰਦੇ ਜਿਹੋ ਜਿਹਾ ਤੂੰ ਕਰਮ ਕਰਦਾ, ਉਹੋ ਜਿਹਾ ਤੈਨੂੰ ਵੱਢਣਾ ਪੈਣਾ। ਗੱਜ ਕੇ ਆਖੋ ਸਤਨਾਮ। ਕਿਉਂਕਿ ਕਹਿੰਦੇ ਲੋੜੇ ਦਾਖ ਬਜੋਰੀਆਂ, ਕੀਕਰ ਬੀਜੈ ਜੱਟ, ਕਿੱਥੋਂ ਭਾਲਦਾ ਮੂਰਖਾ ਮੇਵੇ, ਕੀਕਰਾਂ ਦੇ ਬੀਜ ਬੀਜ। ਫਿਰ ਮਹਾਰਾਜ ਜੀ ਬਾਣੀ ਚ ਕਹਿੰਦੇ ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਤੇ ਨਾਮ ਨਾ ਮਿਲਿਓ, ਅੱਗੇ ਭੁੱਖਾ ਗਿਆ। ਹੁਣ ਤੇਰੇ ਕੋਲ ਟਾਈਮ ਹੈ, ਤੈਨੂੰ ਮਨੁੱਖਾ ਜਨਮ ਮਿਲਿਆ ਹੋਇਆ ਹੈ, ਰੱਬ ਰੱਬ ਕਰਦਾ ਤੇਰੇ ਕੋਲ ਸਮਾਂ ਹੈ, ਟਾਈਮ ਨਹੀਂ ਤੇ ਫਿਰ ਸਾਧ ਸੰਗਤ ਜੀ, ਜੇ ਕਿਤੇ ਚੁਰਾਸੀ ਦੇ ਗੇੜੇ 'ਚ ਪੈ ਗਿਆ ਨਾ, ਫਿਰ ਚੁਰਾਸੀ ਦਾ ਭੁਗਤਾਨ ਕਰਕੇ ਮਨੁੱਖਾ ਜਨਮ ਮਿਲਣਾ। ਸੋ ਸਾਧ ਸੰਗਤ ਜੀ, ਸੋਢੀ ਸਾਹਿਬ ਜੀ ਨੇ ਉਪਰਾਲਾ ਕੀਤਾ। ਗੁਰਦੁਆਰਾ ਝੰਡਾ ਸਾਹਿਬ ਮਹਾਂਪੁਰਖਾਂ ਦਾ ਪਾਵਨ ਪਵਿੱਤਰ ਸਥਾਨ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਲੜ ਲੱਗੋ, ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੋ। ਸਾਰੀ ਹਰੀ ਧਾਰਨਾ ਪੜ੍ਹ ਕੇ ਸੋ ਗੁਰਦੁਆਰਾ ਸਾਹਿਬ ਜੀਆਂ ਦੇ ਵਿੱਚ ਮੈਡੀਕਲ ਕੈਂਪ ਲੱਗਿਆ ਹੋਇਆ ਹੈ। ਜਿਸ ਵੀ ਮੇਰੇ ਵੀਰ ਨੂੰ, ਭੈਣ ਨੂੰ ਕੋਈ ਦਵਾਈ ਦੀ ਲੋੜ ਹੋਵੇ, ਮੈਡੀਕਲ ਕੈਂਪ ਲੱਗਿਆ। ਦੁਖੀ ਆ, ਸਾਡਾ ਕੰਮ ਕਾਰ ਕੋਈ ਨਹੀਂ ਚੱਲਦਾ, ਜੇ ਸਾਨੂੰ ਬਿਮਾਰੀਆਂ ਲੱਗੀਆਂ, ਇਹਦਾ ਕਾਰਨ ਅਸੀਂ ਨਾਮ ਨਹੀਂ ਜਪਿਆ। ਬਸ ਕਰਕੇ ਰੱਬ ਰੱਬ ਕਰਿਆ ਕਰੋ, ਇਸੇ ਵਾਸਤੇ ਜਨਮ ਮਿਲਿਆ। ਤੇ ਨਹੀਂ ਤੇ ਸਾਧ ਸੰਗਤ ਜੀ, ਜੇ ਸਮਾਂ ਲੰਘ ਗਿਆ ਫਿਰ ਨਹੀਂ। ਝੋਲੀ ਦੇ ਵਿੱਚ ਪਾ ਦੇ, ਜਿਨ ਕਰ ਰਹਿਮਤ ਦਾ ਮਾਲਕਾ, ਝੋਲੀ ਦੇ ਵਿੱਚ ਪਾ ਦੇ। ਝੋਲੀ ਦੇ ਵਿੱਚ ਪਾ ਇੱਕ ਕਿਣਕਾ ਰਹਿਮਤ ਦਾ, ਇੱਕ ਕਿਣਕਾ ਰਹਿਮਤ ਦਾ, ਇੱਕ ਕਿਣਕਾ ਕਿਰਪਾ ਦਾ ਮਾਲਕਾ, ਝੋਲੀ ਦੇ ਵਿੱਚ ਪਾ ਦੇ। ਇੱਕ ਕਿਣਕਾ ਰਹਿਮਤ ਦਾ ਝੋਲੀ ਦੇ ਵਿੱਚ ਪਾ ਦੇ। ਰੱਬ ਦੇ ਨਾਲ ਪ੍ਰੇਮ ਪੈ ਗਿਆ ਨਾ ਸੰਗਤ। ਲੱਗ ਗਈਆਂ ਜੀ ਦੀਆਂ ਵਿਕਾਰ ਨਾਲ, ਉਹ ਕਦੋਂ ਮੇਲਦਾ, ਉਹ ਕਦੋਂ ਮੇਲਦਾ ਸੰਸਾਰ ਨਾਲ। ਲੱਗ ਗਈਆਂ ਜਿਹਦੀਆਂ ਵਿਕਾਰ ਨਾਲ ਅੱਖੀਆਂ, ਉਹ ਕਦੋਂ ਮੇਲਦਾ ਸੰਸਾਰ ਨਾਲ ਅੱਖੀਆਂ। ਇਹਨਾਂ ਗਿਰਧਰ ਗਿਰਧਰ ਕਰਦੀ ਅੱਜ ਆਪੇ ਗਿਰਧਰ ਹੋ। ਸੋ ਆਓ, ਧੰਨਵਾਦ ਸੋਹਣ ਸਿੰਘ ਜੀ ਦਾ, ਬਾਬਾ ਗੁਰਵੀਰ ਸਿੰਘ ਜੀ, ਬਾਬਾ ਜਵਾ ਸਿੰਘ ਜੀ ਬੈਠੇ ਨੇ, ਸੈਕਟਰੀ ਸਾਹਿਬ ਬਾਬਾ ਜੱਸਾ ਸਿੰਘ ਜੀ, ਸਾਰੀਆਂ ਚੜ੍ਹਦੀ ਕਲਾ ਤੇਰੇ ਭਾਣੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਪ੍ਰੋਗਰਾਮ ਗੁਰਦੁਆਰਾ ਝੰਡਾ ਸਾਹਿਬ ਹਰ ਸਾਲ ਦੀ ਤਰ੍ਹਾਂ ਜਨਵਰੀ ਦਸ, ਗਿਆਰਾਂ, ਬਾਰਾਂ ਨੂੰ ਮਨਾਇਆ ਜਾਂਦਾ ਹੈ। ਇਸ ਦੇ ਵਿੱਚ ਸੰਗਤਾਂ ਇਲਾਕੇ ਦੀਆਂ ਬਹੁਤ ਸਹਿਯੋਗ ਦਿੰਦੀਆਂ। ਇਹ ਜਿਹੜਾ ਪ੍ਰੋਗਰਾਮ ਮਨਾਇਆ ਜਾਂਦਾ, ਨਾ ਇਹਦੀ ਅਸੀਂ ਇਸ਼ਤਿਹਾਰ ਛਪਾਉਂਦੇ ਹਾਂ, ਨਾ ਅਨਾਊਂਸਮੈਂਟ ਕਰਦੇ ਹਾਂ। ਲੋਕਾਂ ਦਾ ਆਪਣਾ ਉਤਸ਼ਾਹ, ਆਪਣੇ ਉਤਸ਼ਾਹ ਨਾਲ ਸੰਗਤ ਬਹੁਤ ਆਉਂਦੀ ਹੈ, ਆਪਣੇ ਆਪ ਸੇਵਾ ਕਰਦੀ ਹੈ, ਲੰਗਰ ਬਣਾਉਂਦੀ ਹੈ, ਛਕਦੀ ਹੈ। ਬਾਰਾਂ ਦਸ ਗਿਆਰਾਂ ਬਾਰਾਂ ਦਿਨ ਤੋਂ ਤਿੰਨ ਦਿਨ ਤਾਂ ਬਹੁਤ ਜ਼ਿਆਦਾ ਸੰਗਤ ਰਹਿੰਦੀ ਹੈ। ਸੰਗਤ ਨੂੰ ਅੰਦਰ ਮੱਥਾ ਟੇਕਣ ਨੂੰ ਔਖਾ ਹੋ ਜਾਂਦਾ। ਬਹੁਤ ਗੁਰੂ ਮਹਾਰਾਜ ਦੀ ਮਿਹਰ ਹੈ। ਇਸ ਸਥਾਨ ਛੇਵੀਂ ਪਾਤਸ਼ਾਹੀ ਦਾ ਇਤਿਹਾਸਿਕ ਸਥਾਨ ਹੈ ਇਹ, ਤੇ ਇੱਥੋਂ ਪੀਜੀਆਈ ਦਾ ਲੰਗਰ ਹਰ ਰੋਜ਼ ਜਾਂਦੇ ਬਣ ਕੇ ਉੱਥੇ ਇੱਕ ਤੋਂ ਢਾਈ ਵਜੇ ਤੱਕ ਹਰ ਰੋਜ਼ਾਨਾ ਲੰਗਰ ਵਰਤਾਉਂਦੇ ਆ।
ਤੇ ਇਹ ਜਿਹੜਾ ਸਮਾਗਮ ਹੈ, ਇਹ ਬਹੁਤ ਹੁਣ ਸੰਗਤਾਂ ਬੜਾ ਜੋਸ਼ੋ ਖਰੋਸ਼ ਨਾਲ ਆ ਰਹੀਆਂ, ਤੇ ਕਿਵੇਂ ਦਾ ਮਹਿਸੂਸ ਹੁੰਦਾ ਦੇਖ ਕੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼ਹੀਦੀ ਦਿਹਾੜੇ ਤੇ ਮਨ ਦੇ ਨਾਲ ਜਿੰਨੀਆਂ ਵੀ ਸੰਗਤਾਂ ਜੁੜ ਕੇ ਬੈਠੀਆਂ ਨੇ, ਆਮ ਤੌਰ ਤੇ ਕਾਹਲ ਦੇ ਵਿੱਚ ਹੁੰਦੇ ਨੇ। ਸਭ ਤੋਂ ਵੱਡਾ ਉਪਰਾਲਾ ਇਹ ਹੈ, ਪਿਛਲੇ ਸਮਾਂ ਉਤਰਾਅ ਚੜ੍ਹਾਅ ਦਾ ਬਹੁਤ ਹਾਲਾਤ ਨਿਕਲੇ ਨੇ, ਉਹਨਾਂ ਨੂੰ ਲੋ- ਸਾਰੀ ਸੰਗਤਾਂ ਨੇ, ਹਰ ਇੱਕ ਪਰਿਵਾਰ ਨੇ, ਹਰ ਇੱਕ ਇਨਸਾਨ ਨੇ ਇਹ ਸੋਚਿਆ ਕਿ ਜਿਹੜੇ ਬਾਹਰ ਦਸਾਈ ਦਸਾਸਰੀਆਂ ਬਹੁਤ ਮੁਸ਼ਕਲਾਂ ਨੇ, ਉਹਨਾਂ ਨੂੰ ਤਾਂ ਆਹ ਅਸਥਾਨ ਹੈ ਪੂਰਾ ਕਰ ਸਕਦੇ ਨੇ। ਐਸੀ ਸਥਾਨ ਤੇ ਬੈਠ ਕੇ ਸ਼ਾਂਤੀ ਮਿਲਦੀ ਹੈ, ਨਹੀਂ ਤਾਂ ਤੁਸੀਂ ਦੇਖੋ ਸੜਕਾਂ ਤੇ ਥੱਲਿਆਂ ਤੇ ਜਿੱਥੇ ਵੀ ਹੈ ਕੋਈ ਨਾ ਕੋਈ ਵਾਰਦਾਤ, ਕੋਈ ਕੁਛ ਹੁੰਦੇ ਰਹਿੰਦੇ ਨੇ। ਤਾਂ ਇੱਥੋਂ ਸ- ਸਬਕ ਮਿਲਦਾ ਹੈ, ਗੁਰੂ ਸਾਹਿਬ ਦਾ ਫਰਮਾਨ ਹੈ ਕਿ ਜਿੱਥੇ ਵੀ ਸੰਗਤ ਬੈਠਦੀ ਹੈ ਉੱਥੇ ਤਕਰੀਬਨ ਇੱਕ ਤਰ੍ਹਾਂ ਦਾ ਮਹਾਨ ਕੁੰਟ ਬਣ ਜਾਂਦਾ ਹੈ। ਤੋ ਅੱਜ ਜੋ ਇਹ ਸਥਾਨ ਕਿਸੇ ਸਮੇਂ ਅਸੀਂ ਦੇਖਦੇ ਹੁੰਦੇ ਸੀ, ਇੱਕ ਛੋਟਾ ਜਿਹਾ ਜਗ੍ਹਾ ਸੀ ਬਣਾਈ ਵੀ ਤੇ ਉੱਥੇ ਇੱਕ ਮਾਮੂਲੀ ਜਿਹਾ ਝੰਡਾ ਲੱਗਿਆ ਹੋਇਆ ਸੀ, ਤੇ ਬਾਬਾ ਕਰਤਾਰ ਸਿੰਘ ਉਹਨਾਂ ਦਾ ਉਪਰਾਲਾ ਔਰ ਉਹਨਾਂ ਦੀ ਜਾਣ ਪਛਾਣ ਹੋਈ ਕਿ ਇਹ ਸਥਾਨ ਕਿਹੜਾ ਹੈ। ਉਹਦੇ ਵਾਸਤੇ ਫਿਰ ਕੋਈ ਨਾ ਕੋਈ ਪਰਮਾਤਮਾ ਹੱਲ ਵੀ ਕਰਦਾ ਹੈ। ਜਿਸ ਤਰ੍ਹਾਂ ਆਪਣੇ ਭਾਈ ਸਾਹਿਬ ਬੈਠੇ ਨੇ ਸਾਡੇ ਨਾਲ, ਕਿ ਕਿੰਨਾ ਇਹਨਾਂ ਨੇ ਸ਼ੁਰੂ ਤੋਂ ਸ਼ੁਰੂ ਕਰਨਾ ਔਖਾ ਹੈ ਤੇ ਬਾ- ਵੱਡੀ ਬਾਤ ਗੱਲ ਸੀ ਕਿ ਆਲੇ ਦੁਆਲੇ ਵੀ ਆਲੇ ਦੁਆਲੇ ਵੀ ਪ੍ਰਚਾਰ ਕਰਕੇ ਅ, ਇਹਨਾਂ ਨੂੰ ਆਪਣੇ ਨਾਲ ਜੋੜਿਆ ਸਾਰੀਆਂ ਸੰਗਤਾਂ ਨੂੰ।
ਜੀ ਜੀ
ਕਈ ਥਾਂ ਖਾਸ ਕਰਕੇ ਸਾਡੇ ਪਿੰਡ ਤੋਂ ਜਿਹੜਾ ਗੁਰਦੁਆਰਾ ਬਣਿਆ ਹੈ, ਇਹਨਾਂ ਦੀ ਕਿਰਪਾ ਨਾਲ ਹੀ ਬਣਿਆ। ਇਹਨਾਂ ਨੇ ਸ਼ੁਰੂ ਕਰਿਆ ਸੀ ਤੇ ਸੰਪੂਰਨ ਕਰਕੇ ਫਿਰ ਆ ਗਏ ਤੇ ਬਾਕੀ ਤੌੜ ਬੌੜ ਪਿੰਡ ਦੇ ਲੋਕ ਆਪ ਕਰਦੇ ਰਹੇ। ਤੋ ਮੈਂ ਇਹ ਵੀ
ਪੀਜੀਆਈ ਵੀ ਲੰਗਰ ਵਿਵਸਥਾ ਇਹਨਾਂ ਦੀ, ਪੀਜੀਆਈ ਵੀ ਜਾਂਦਾ ਲੰਗਰ ਰੋਜ਼।
ਹਾਂ, ਸਭ ਤੋਂ ਵੱਡਾ ਜਿਹੜਾ ਮਹਾਨ ਕਾਰਜ ਸੀ ਉਹ ਵੀ ਇੱਕ ਇਸ ਦੀ ਤਰੱਕੀ ਦਾ ਕਾਰਨ ਬਣਿਆ। ਅੱਜ ਉੱਥੇ ਮੁਸ਼ਕਲਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਲੁੱਟਾਂ ਹੁੰਦੀਆਂ ਨੇ, ਜੋ ਉਹ ਖਾਣ ਪੀਣ ਦੀਆਂ ਹੈ ਬਹੁਤ ਮਹਿੰਗੇ ਹੋ ਗਏ ਨੇ, ਉਹ ਫਿਰ ਮਰੀਜ਼ ਜਿਹੜੇ ਬਾਹਰ ਵੀ ਨਹੀਂ ਜਾ ਸਕਦੇ। ਇਹਨਾਂ ਨੇ ਭੁੱਖੇ ਦੇ ਅ, ਮਸ਼ਹੂਰ ਔ- ਔਖੇ ਦੇ ਭੁੱਖੇ ਦੇ ਤੇ ਔਖੇ ਦੇ ਮੂੰਹ ਦੇ ਵਿੱਚ ਜਲ ਵਰਤਾਇਆ, ਪ੍ਰਸ਼ਾਦ ਵਰਤਾਇਆ। ਉਹ ਵੀ ਇਹਨਾਂ ਦੀ ਇੱਕ ਅ, ਨੀਂਹ ਸੀ ਇਸ ਸਥਾਨ ਦੀ ਵਸਣ ਦੀ, ਸਭ ਤੋਂ ਵੱਡੀ ਨੀਂਹ ਉਹ ਸੀ। ਤੇ ਦੂਜਾ ਉਪਰਾਲਾ ਤਾਂ ਸਭ ਸੰਗਤਾਂ ਕਰ ਲੈਂਦੀਆਂ ਨੇ, ਪਰ ਉਹ ਖਾਸ ਪ੍ਰੋਜੈਕਟ ਹੈ ਜਿਹੜਾ ਉਹ ਸਾਡੀਆਂ ਅੱਖਾਂ ਦੇ ਸਾਹਮਣੇ ਹੋਇਆ। ਉਹ ਮੈਂ ਆਸ ਰੱਖਦਾ ਕਿ ਜਿਸ ਤਰ੍ਹਾਂ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ ਹੈ, ਪਹਿਲੇ ਸਮਿਆਂ ਦੇ ਵਿੱਚ ਮੰਨਿਆ ਜਾਂਦਾ ਸੀ ਕਿ ਬਜ਼ੁਰਗ ਲੋਕ ਬੈਠ ਕੇ ਸਮਾਂ ਕੱਢ ਕੇ ਜੋ ਵੀ ਕਾਰਜ ਕਰਦੇ ਸੀ ਕਰਦੇ ਸੀ। ਅੱਜ ਨਵੀਂ ਪੀੜ੍ਹੀ ਦੇ ਵਿੱਚ ਜੋਸ਼ ਆਇਆ, ਉਹ ਜੋਸ਼ ਪ੍ਰਤੱਖ ਰੂਪ ਦੇ ਵਿੱਚ ਦੇਖਣ ਨੂੰ ਮਿਲਿਆ। ਉਹ ਆਸ ਰੱਖਦਾ ਮੈਂ ਕਿ ਐਸੀ ਤਰ੍ਹਾਂ ਵੱਡੇ ਵਡੇਰਿਆਂ ਨੂੰ, ਛੋਟਿਆਂ ਨੂੰ ਤੁਹਾਡੀ ਆਸ਼ੀਰਵਾਦ, ਵੱਡਿਆਂ ਨੂੰ ਤੁਹਾਡੀ ਨਮਸਕਾਰ, ਉਹਦੇ ਨਾਲ ਇਹ ਉਪਰਾਲਾ ਹੋਏਗਾ। ਮੈਂ ਆਸ ਰੱਖਦਾ ਕਿ ਸਿੱਖ ਕੌਮ ਚੜ੍ਹਦੀ ਕਲਾ ਵਿੱਚ ਰਹੇ ਤੇ ਸੰਗਤਾਂ ਇਸ ਤਰ੍ਹਾਂ ਹੀ ਇਕੱਠ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।